ਜੀ ਬਾਬੇ, ਉਹ ਤੁਹਾਡੇ ਲਈ ਲੈ ਕੇ ਆਇਆ ਮੈਂ ਅੱਜ ਨਿਊ ਬਲੌਗ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗਾ। Like, comment, share, channel subscribe ਜ਼ਰੂਰ ਕਰਿਓ। ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਹੈਲੋ ਬਾਬਿਓ, ਹੁਣ ਅਸੀਂ ਜਾਣੇ ਪਏ ਆ, ਤੁਹਾਨੂੰ ਉੱਥੇ ਜਾ ਕੇ ਸਾਰਾ ਬਲੌਗ ਦਿਖਾਵਾਂਗੇ।
ਪੂਰਾ ਬਲੌਗ ਦੇਖਿਓ ਤੇ
ਤੁਸੀਂ ਪੂਰਾ ਦੇਖਿਓ ਬਲੌਗ,
ਸ਼ੇਅਰ ਸ਼ੂਰ ਕਰ ਦਿਓ ਕਰੋ।
ਸ਼ੇਅਰ, ਲਾਈਕ, ਕਮੈਂਟ ਸਭ ਕੁਝ ਧੱਕ ਕੇ ਰੱਖਿਓ ਕੰਮ।
ਉਹ ਬਾਬੇ, ਉਹ ਪਹੁੰਚ ਚੁੱਕੇ ਆ, ਤੁਹਾਨੂੰ ਦਿਖਾਣੇ ਹੁਣ ਅੰਦਰ ਜਾ ਕੇ।
ਵਾਹ ਬਈ ਵਾਹ, ਗਰਮਾ ਗਰਮ ਪੂਰੀ ਛੋਲੇ, ਗਰਮਾ ਗਰਮ ਲੌਂਗ ਲਾਚੀ ਵਾਲੀ ਚਾਹ, ਗਰਮਾ ਗਰਮ ਜਲੇਬੀਆਂ।
ਆਹ ਚੱਲਦਾ ਪਿਆ, ਚਾਹ ਚੱਲਦੀ ਵੇ ਇੱਧਰ, ਮੈਡੀਕਲ ਕੈਂਪ ਲੱਗਾ ਪਿਆ। ਤੁਹਾਨੂੰ ਅੰਦਰ ਦਿਖਾਣਾ ਹੁਣ ਜਾ ਕੇ। ਹਾਂਜੀ, ਕੇਲਿਆਂ ਦੀ ਸੇਵਾ ਚੱਲਦੀ ਪਈ ਇੱਧਰ, ਭਾਂਡੇ ਅੱਗੇ ਅੰਦਰ ਦਿਖਾਉਂਦੇ ਆ ਤੁਹਾਨੂੰ ਜਾ ਕੇ। ਲੰਗਰ ਚੱਲਦਾ ਪਿਆ ਇੱਧਰ। ਅੰਦਰ ਪੂੜੀਆਂ ਛੋਲੇ ਚੱਲਦਾ ਪਿਆ ਲੰਗਰ, ਜੂਠੇ ਭਾਂਡੇ ਸੇਵਾ ਚੱਲਦੀ ਪਈ ਇੱਧਰ। ਹੁਣ ਹੁਣ ਉੱਧਰ ਜਾ ਕੇ ਦਿਖਾਉਂਦੇ ਆ, ਸੇਵਾ ਚੱਲਦੀ ਪਈ ਇੱਧਰ। ਇੱਧਰ ਪ੍ਰਸ਼ਾਦੇ ਪੱਕਦੇ ਪਏ ਆ। ਹੋਰ ਭਾਈ ਉੱਧਰ ਲੰਗਰ ਬਣਦਾ ਪਿਆ ਪਰਲੀ ਸਾਈਡ। ਬਾਹਰ ਜਾਂਦੇ ਆ ਹੁਣ। ਹੁਣ ਤੁਹਾਨੂੰ ਰਾਤ ਨੂੰ ਦਿਖਾਵਾਂਗਾ, ਰਾਤ ਨੂੰ ਮਿਲਦਾ ਹੁਣ ਤੁਹਾਨੂੰ ਮੈਂ। ਬਾਬੇ ਹੁਣ ਚੈੱਕ ਕਰੋ ਮਾੜਾ ਜਿਹਾ ਰੌਣਕ ਇੱਧਰ ਚੱਲਦੀ ਪਈ ਆ। ਇੱਧਰ ਲੰਗਰ ਚੱਲਦਾ ਪਿਆ। ਅੰਦਰ ਦਿਖਾਉਂਦੇ ਆ ਤੁਹਾਨੂੰ ਹੁਣ। ਪੰਡਾਲ ਤੇ ਵੇਖੋ ਕਿੰਨਾ ਵਧੀਆ ਹੋਇਆ ਪਿਆ। ਹਾਂਜੀ, ਕਿੰਨੇ ਸੰਗਤ ਲੰਗਰ ਛਕਦੀ ਪਈ ਹੈ। ਤੁਹਾਨੂੰ ਬਾਹਰ ਦਿਖਾਣਾ, ਬਾਹਰ ਫਿਲਮ ਲੱਗੀ ਹੈ।
ਪਹਿਲਾ ਮੋਰਚਾ ਫਤਿਹ। ਖਾਲਸਾ ਰਾਜ ਦੀ ਸਥਾਪਨਾ ਲਈ ਕਰੋ ਜਾਂ ਮਰੋ ਦਾ ਕੂਚ ਇੱਥੋਂ ਸ਼ੁਰੂ ਕਰਾਂਗੇ।
ਬਾਹਰ ਫਿਲਮ ਲੱਗੀ ਹੋਈ ਹੈ।
ਵਜ਼ੀਰ ਖਾਨ, ਮਾਸੂਮ ਸਾਹਿਬਜ਼ਾਦਿਆਂ ਦੇ ਕਾਤਲਾ, ਬਜ਼ੁਰਗ ਦਾਦੀ ਨੂੰ ਤਸੀਹੇ ਦੇਣ ਵਾਲਿਆ, ਆ ਗਏ ਗੁਰੂ ਦੇ ਸਿੰਘ। ਜ਼ਾਲਮਾ, ਇੱਕ ਇੱਕ ਦਾ ਹਿਸਾਬ ਲਵਾਂਗੇ। ਤਿਆਰ ਹੋ ਜਾ।